ਸਾਨੂੰ ਇੱਥੇ ਰੋਕਿਆ ਗਿਆ ਸੀ, ਸਾਡੇ ਨਾਲ ਕੁੱਟਮਾਰ ਵੀ ਹੋਈ, ਸਾਡੀਆਂ ਬੱਸਾਂ ਭਰ ਭਰ ਸਾਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਪਰ ਅਸੀਂ ਪੁੱਟਣ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਨਹੀਂ ਸਾਡੇ ਭਾਨੇ ਸਿੱਧੂ ਨੂੰ ਰਿਹਾ ਕਰਦੇ, ਨਹੀਂ ਅਸੀਂ ਇਹਦਾ ਘਰ ਬਣਾ ਦਿਆਂਗੇ।
ਨੌਜਵਾਨ ਨੇ ਭਾਨੇ ਸਿੱਧੂ ਦੀ ਹੱਕ ਦੀ ਹਮਾਇਤ 'ਚ ਦੇਖੋ ਟਰੈਕਟਰ ਕਿਸ ਤਰੀਕੇ ਕੱਢ ਰਹੇ ਨੇ। ਕਾਫੀ ਵੱਡੀ ਗਿਣਤੀ 'ਚ ਪੁਲਿਸ ਤਾਇਨਾਤ ਆ, ਰੋਕ ਰਹੀ ਆ, ਪਰ ਜਿਹੜੇ ਨੌਜਵਾਨ ਨੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਵੱਲ ਅਸੀਂ ਜਾਵਾਂਗੇ, ਭਾਨੇ ਸਿੱਧੂ ਦੇ ਹੱਕ 'ਚ ਅਸੀਂ ਉੱਥੇ ਪ੍ਰਦਰਸ਼ਨ ਕਰਾਂਗੇ। ਦੇਖੋ ਪੁਲਿਸ ਪ੍ਰਸ਼ਾਸਨ ਨਾਲ ਕਿਤੇ ਨਾ ਕਿਤੇ ਤਕਰਾਰ ਹੋ ਰਹੀ ਆ, ਕਾਫੀ ਪੁਲਿਸ ਰੋਕ ਰਹੀ ਆ ਕਿ ਗੱਡੀ ਅੱਗੇ ਨਹੀਂ ਵਧਣ ਦਿੰਦੀ। ਨੌਜਵਾਨ ਆਮੋ ਸਾਹਮਣੇ, ਨੌਜਵਾਨ ਕਹਿ ਰਹੇ ਨੇ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬਡਬਰ ਟੋਲ ਪਲਾਜ਼ੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਕਿਤੇ ਨਾ ਕਿਤੇ ਨੌਜਵਾਨ ਨੇ ਭਾਨੇ ਸਿੱਧੂ ਦੀ ਹੱਕ ਦੀ ਹਮਾਇਤ 'ਚ ਦੇਖੋ ਟਰੈਕਟਰ ਕਿਸ ਤਰੀਕੇ ਕੱਢ ਰਹੇ ਨੇ। ਕਾਫੀ ਵੱਡੀ ਗਿਣਤੀ 'ਚ ਪੁਲਿਸ ਤਾਇਨਾਤ ਆ, ਰੋਕ ਰਹੀ ਆ, ਪਰ ਜਿਹੜੇ ਨੌਜਵਾਨ ਨੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਵੱਲ ਅਸੀਂ ਜਾਵਾਂਗੇ, ਭਾਨੇ ਸਿੱਧੂ ਦੇ ਹੱਕ 'ਚ ਅਸੀਂ ਉੱਥੇ ਪ੍ਰਦਰਸ਼ਨ ਕਰਾਂਗੇ। ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਗੱਡੀਆਂ ਰੋਕ ਰਿਹਾ, ਪਰ ਜਿਹੜੇ ਨੌਜਵਾਨ ਨੇ ਉਹ ਅੱਗੇ ਗੱਡੀਆਂ ਲੈ ਕੇ ਜਾ ਰਹੇ ਨੇ, ਟਰਾਲੀਆਂ ਲੈ ਕੇ ਜਾ ਰਹੇ ਨੇ, ਬੱਸਾਂ ਲੈ ਕੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ। ਦੇਖੋ ਪੁਲਿਸ ਪ੍ਰਸ਼ਾਸਨ ਨਾਲ ਕਿਤੇ ਨਾ ਕਿਤੇ ਤਕਰਾਰ ਹੋ ਰਹੀ ਆ, ਕਾਫੀ ਪੁਲਿਸ ਰੋਕ ਰਹੀ ਆ ਕਿ ਗੱਡੀ ਅੱਗੇ ਨਹੀਂ ਵਧਣ ਦਿੰਦੀ। ਨੌਜਵਾਨ ਆਮੋ ਸਾਹਮਣੇ, ਨੌਜਵਾਨ ਕਹਿ ਰਹੇ ਨੇ ਕਿ ਗੱਡੀਆਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਜਾਣਗੀਆਂ, ਉਸ ਪ੍ਰਦਰਸ਼ਨ 'ਚ ਸ਼ਾਮਲ ਹੋਇਆ ਜਾਵੇਗਾ। ਕਿਉਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਲੱਖੇ ਸਿਧਾਣੇ ਨੇ ਵੀ ਕਿਹਾ ਸੀ ਕਿ ਅੱਜ ਦਾ ਸਾਡਾ ਪ੍ਰੋਟੈਸਟ ਆ, ਪ੍ਰਦਰਸ਼ਨ ਆ, ਉਸ ਨੂੰ ਕਿਤੇ ਨਾ ਕਿਤੇ ਪੁਲਿਸ ਕੈਂਸਲ ਕਰਾਉਣਾ ਚਾਹੁੰਦੀ ਆ, ਪਰ ਕੈਂਸਲ ਨਹੀਂ ਹੋਣ ਦਿੱਤਾ ਜਾਵੇਗਾ। ਉਸ ਤੋਂ ਬਾਅਦ ਕਿਹਾ ਵੀ ਜਿੱਥੇ ਪੁਲਿਸ ਰੋਕੇਗੀ ਪਰ ਰੁਕ ਜਿਓ। ਪਰ ਬਡਬਰ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਨੂੰ, ਜਿੱਥੇ ਜਿਹੜੀਆਂ ਕਾਰਾਂ ਨੇ ਉਹ ਅੱਗੇ ਵਧ ਰਹੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਭਾਰਤੀ ਕਿਸਾਨ ਯੂਨੀਅਨ ਦੀ ਗੱਡੀ ਆ, ਵੱਡੀ ਗਿਣਤੀ 'ਚ ਜਿਹੜੇ ਆਗੂ ਨੇ ਉਹ ਜਾ ਰਹੇ ਨੇ। ਤਸਵੀਰਾਂ ਦੇਖੋ, ਬੱਸਾਂ ਨੂੰ ਅੱਗੇ ਕਰ ਰਹੇ ਨੇ, ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਪਰ ਜਿਹੜੇ ਨੌਜਵਾਨ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵਧ ਰਹੇ ਨੇ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਕੁਲਦੀਪ ਸਿੰਘ ਜੀ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ?
ਪਿੰਡ ਖਿਆਲੀ, ਜ਼ਿਲ੍ਹਾ ਬਰਨਾਲਾ ਜੀ।
ਬਾਈ ਜੀ, ਕਿੱਥੇ ਜਾਣਾ ਹੁਣ ਤੁਸੀਂ?
ਅਸੀਂ ਜਾਣਾ ਸੰਗਰੂਰ ਜੀ।
ਅੱਛਾ, ਮੁੱਖ ਮੰਤਰੀ ਦੀ ਕੋਠੀ ਅੱਗੇ ਕਰਾਓ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਰੋਕਿਆ ਜਾ ਰਿਹਾ ਇੱਥੇ?
ਰੋਕਿਆ ਤਾਂ ਦੇਖ ਲਓ, ਤੁਹਾਡੇ ਸਾਹਮਣੇ ਆ ਜੀ, ਕਿੰਨਾ ਧੱਕਾ ਕਰ ਰਹੀ ਆ ਪੁਲਿਸ ਪ੍ਰਸ਼ਾਸਨ।
ਬਹੁਤ ਧੱਕਾ ਹੋ ਰਿਹਾ ਬਾਈ, ਨਜਾਇਜ਼ ਧੱਕਾ ਹੋ ਰਿਹਾ ਵੀਰੇ ਯਾਰ। ਆ ਵੋਟਾਂ ਪਾਈਆਂ।
ਬਾਈ ਜਮਾ ਧੱਕਾ ਕਰਦੇ ਨੇ, ਧੱਕਾ ਕਰਦੇ ਨੇ, ਅਸੀਂ ਲੰਘਾਂਗੇ ਗਾਂ ਹੀ ਲੰਘਾਂਗੇ।
ਠੀਕ ਹੈ, ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂ ਬਸ ਅਸੀਂ ਪੁੰਨਾਲ ਤੋਂ ਆਏ ਬਈ, ਇੱਧਰ ਉਰੇ ਆਏ, ਵਾਪਸ ਆਏ, ਮੁੜ ਕੇ ਸੰਗਰੂਰ ਜਾਣਾ, ਲੰਘਾਂਗੇ ਅਸੀਂ।
ਠੀਕ ਹੈ, ਹੁਣ ਪੁਲਿਸ ਫੋਰਸ ਕਿੰਨੀ ਕੁ ਇੱਥੇ?
ਹਾਂ ਬਈ, ਇੱਥੇ ਪੁਲਿਸ ਰੋਕ ਰਹੇ ਨੇ, ਸਭ ਤੋੜਾਂਗੇ, ਭੈਣ ਚੋਦਾਂਗੇ ਇਹਨਾਂ ਦੀ, ਇਹ ਭੈਣ ਦੀ ਲੰਨ ਇਹਨਾਂ ਦੀ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਇੱਥੇ ਰੋਕ ਰਿਹਾ। ਤੇ ਬਾਕੀ ਹਾਂ ਬਾਈ ਜੀ, ਕੀ ਨਾਮ ਆਪਣਾ?
ਕੁਲਵਿੰਦਰ ਸਿੰਘ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਪੁੰਨਾਵਾਲ।
ਅੱਛਾ, ਹੁਣ ਉੱਥੇ ਜਾਣਾ, ਸੰਗਰੂਰ ਐਂਟਰ ਹੋਣਾ ਤੁਸੀਂ?
ਹਾਂ ਬਾਈ, ਹਾਂ।
ਠੀਕ ਆ। ਕਿੰਨੇ ਕੁ ਆਗੂ ਨੇ ਇੱਥੇ ਜਿਹੜੇ ਨੌਜਵਾਨ ਨੇ, ਕਿੰਨੇ ਕੁ ਇਕੱਠੇ ਹੋਏ ਨੇ?
ਸਾਰੇ ਹੀ ਨੇ ਬਾਈ, ਲਗਭਗ ਸਾਰੇ ਹੀ ਪਿੰਡ ਨੇ ਆਲੇ।
ਠੀਕ ਹੈ। ਸੋ ਤਸਵੀਰਾਂ ਤੁਹਾਨੂੰ ਬਡਬਰ ਟੋਲ ਪਲਾਜ਼ਾ ਦੀਆਂ ਦਿਖਾ ਰਿਹਾ, ਜਿੱਥੇ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ 'ਚ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਗੱਡੀਆਂ ਅੱਗੇ ਕਰ ਦਿੱਤੀਆਂ ਆਣ ਕੇ ਗੱਡੀਆਂ ਅੱਗੇ ਜਾਣਗੀਆਂ। ਨੌਜਵਾਨ ਅੱਗੇ ਵੱਧ ਚੁੱਕੇ ਨੇ। ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਵੱਲ ਕੇ ਉੱਥੇ ਵੱਡਾ ਪ੍ਰਦਰਸ਼ਨ ਕਰਾਂਗੇ, ਕਿਉਂਕਿ ਪਹਿਲਾਂ ਤੁਸੀਂ ਖਬਰਾਂ ਦੇਖੀਆਂ ਨੇ, ਪੁਲਿਸ ਪ੍ਰਸ਼ਾਸਨ ਨੇ ਕਾਫੀ ਸੰਗਰੂਰ ਨੂੰ ਆਲੇ ਦੁਆਲੇ ਤੋਂ ਸੀਲ ਕੀਤਾ, ਪਰ ਉਸ ਤੋਂ ਬਾਅਦ ਬਡਬਰ ਟੋਲ ਪਲਾਜ਼ਾ ਤੇ ਹਜੂਮ ਇਕੱਠਾ ਹੋਇਆ, ਕੁਝ ਟਾਈਮ ਬੈਠਾ। ਸੋ ਲਗਾਤਾਰ ਬਾਈ ਜੂਰੀ ਬਾਈ ਜੀ ਨਹੀਂ ਬਾਈ ਜੀ ਬਾਈ ਜੀ ਕਿੰਨਾ ਕੁ ਰੋਕਿਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਏ ਨੂੰ ਇੱਥੇ?
ਬੱਚਾ ਸਰਕਾਰ ਮੁਰਦਾਬਾਦ। ਪ੍ਰਸ਼ਾਸਨ ਸਾਡੇ ਨਾਲ ਹੱਦੋਂ ਵੱਧ ਧੱਕਾ ਕਰ ਰਿਹਾ ਜੀ।
ਨਹੀਂ ਨਹੀਂ ਕੀ ਹੋਇਆ ਇੱਥੇ, ਰੋਕਿਆ ਗਿਆ ਤੁਹਾਨੂੰ?
ਸਾਨੂੰ ਇੱਥੇ ਰੋਕਿਆ ਗਿਆ ਜੀ, ਸਾਡੇ ਨਾਲ ਕੁੱਟਮਾਰ ਵੀ ਹੋਈ, ਸਾਡੀਆਂ ਬੱਸਾਂ ਭਰ ਭਰ ਸਾਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਪਰ ਅਸੀਂ ਬੁੱਚੜ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਨਹੀਂ ਸਾਡੇ ਭਾਨੇ ਸਿੱਧੂ ਨੂੰ ਰਿਹਾ ਕਰਦੇ, ਨਹੀਂ ਅਸੀਂ ਇਹਦਾ ਗਲ ਬਣਾ ਦਿਆਂਗੇ। ਪੂਰਨ ਸਰਕਾਰ ਮੁਰਦਾਬਾਦ।
ਤਸਵੀਰਾਂ ਤੁਸੀਂ ਦੇਖ ਦੇਖ ਸਕਦੇ ਹੋ ਬਡਬਰ ਟੋਲ ਪਲਾਜ਼ਾ ਦੀਆਂ ਕਿ ਜਿੱਥੇ ਕਿਤੇ ਨਾ ਕਿਤੇ ਨੌਜਵਾਨ ਨੇ ਵੱਡੀ ਗਿਣਤੀ 'ਚ ਉਹ ਪੁਲਿਸ ਵਾਲਾ ਕੰਮ ਕਰਨ ਲੱਗੇ, ਜਾਣੀ ਕਿ ਪੁਲਿਸ ਪ੍ਰਸ਼ਾਸਨ ਗੱਡੀਆਂ ਰੋਕ ਰਿਹਾ ਸੀ, ਪਰ ਉਹ ਪੁਲਿਸ ਪ੍ਰਸ਼ਾਸਨ ਤੋਂ ਅੱਗੇ ਹੋ ਕੇ ਗੱਡੀਆਂ ਅੱਗੇ ਭਿਜਵਾ ਰਹੇ ਨੇ ਕਿ ਅੱਗੇ ਜਾਵਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਬਡਬਰ ਟੋਲ ਪਲਾਜ਼ਾ ਦੀਆਂ ਦਿਖਾ ਰਿਹਾ, ਜਿੱਥੇ ਕਾਫੀ ਵੱਡੀ ਗਿਣਤੀ 'ਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਅਤੇ ਨੌਜਵਾਨ, ਇਲਾਕੇ ਦੇ ਨੌਜਵਾਨ ਭਾਨੇ ਸਿੱਧੂ ਦੇ ਪਿੰਡੋਂ ਕੋਟ ਦੁੰਨੇ ਕੋਟ ਦੁੰਨੇ ਤੋਂ ਨੌਜਵਾਨ ਉਹ ਆ ਰਹੇ ਨੇ, ਲਗਾਤਾਰ ਟਰਾਲੀਆਂ ਅੱਗੇ ਕੱਢ ਰਹੇ ਨੇ। ਤਸਵੀਰਾਂ ਦਿਖਾਵਾਂਗੇ, ਕਹਿ ਰਹੇ ਨੇ ਕਿ ਅੱਗੇ ਵਧੋ, ਅੱਗੇ ਜਾਵਾਂਗੇ ਅਸੀਂ, ਸੰਗਰੂਰ 'ਚ ਐਂਟਰ ਹੋਵਾਂਗੇ, ਪਰ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਸੰਗਰੂਰ 'ਚ ਤੁਹਾਨੂੰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਸੋ ਦੇਖੋ ਤਸਵੀਰਾਂ ਕਿ ਕਿਸ ਤਰ੍ਹਾਂ ਟਰਾਲੀਆਂ ਅੱਗੇ ਲੈ ਕੇ ਜਾ ਰਹੇ ਨੇ ਤੇ ਉਧਰ ਪੁਲਿਸ ਪ੍ਰਸ਼ਾਸਨ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਪੁਲਿਸ ਪ੍ਰਸ਼ਾਸਨ ਕਾਫੀ ਵੱਡੀ ਗਿਣਤੀ 'ਚ ਟਰਾਲੀਆਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅੱਗੇ ਨਹੀਂ ਵਧਣ ਦੇਵਾਂਗੇ, ਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਅੱਗੇ ਵੱਧ ਚੁੱਕੇ ਨੇ, ਸੰਗਰੂਰ 'ਚ ਐਂਟਰੀ ਕਰਨਗੇ। ਬਡਬਰ ਟੋਲ ਪਲਾਜ਼ਾ ਤੋਂ ਅੱਗੇ ਕਾਫੀ ਗਿਣਤੀ 'ਚ ਟਰਾਲੀਆਂ ਵੀ ਜਾ ਚੁੱਕੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਪਹੁੰਚਣਗੇ ਜਾਂ ਨਹੀਂ, ਕਿਉਂਕਿ ਕਾਫੀ ਵੱਡੀ ਗਿਣਤੀ 'ਚ ਪੁਲਿਸ ਫੋਰਸ ਤਾਇਨਾਤ ਆ। ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ, ਹਰੀਗੜ੍ਹ ਤੋਂ ਜੀ।
ਅੱਛਾ, ਕਿਹੜੇ ਪਿੰਡੋਂ ਆਏ ਹੋ? ਅੱਛਾ, ਕਿੰਨਾ ਕੁ ਕਿੰਨੀ ਕੁ ਗਿਣਤੀ 'ਚ ਇੱਥੇ ਸਾਰੇ ਨੌਜਵਾਨ ਹੋ ਜਿਹੜੇ ਤੁਸੀਂ?
ਬਹੁਤ ਜ਼ਿਆਦਾ
ਅਣਗਿਣਤ ਗਿਣਤੀ ਇੱਥੇ, ਕੁਛ ਨਹੀਂ ਕਹਿ ਸਕਦੇ ਕਿੰਨੀ ਗਿਣਤੀ ਆ।
ਅੱਛਾ, ਠੀਕ ਹੈ। ਬਾਈ, ਸਰਕਾਰ ਕਹਿ ਰਹੀ ਆ ਵੀ ਕਾਨੂੰਨ ਨੂੰ ਹੱਥ 'ਚ ਵੀ ਨਾ ਲਿਆ ਜਾਵੇ ਕਿਤੇ ਨਾ ਕਿਤੇ, ਵੀ ਲਾ ਐਂਡ ਆਰਡਰ ਨੂੰ ਅਸੀਂ ਨੇ ਰੱਖਣਾ ਮੇਨਟੇਨ।
ਨਹੀਂ ਕਾਨੂੰਨ ਬਾਈ, ਕਾਨੂੰਨ ਬਾਈ ਜੀ ਕੋਈ ਹੱਥ ਨਹੀਂ ਲੈਤਾ ਜਾਂਦਾ, ਠੀਕ ਹੈ।
ਜੀ
ਜੋ ਜਨਤਾ ਚੱਲਦੀ ਹੈ, ਜਨਤਾ ਦੇ ਨਾਲ ਹੀ ਚੱਲ ਰਹੇ ਹਾਂ। ਜੋ ਅਸੀਂ ਜਾਮ ਵੀ ਖਿਲਾ ਰਹੇ ਹਾਂ, ਕੋਈ ਜਾਮ ਨਹੀਂ ਲਾਇਆ ਇੱਥੇ, ਠੀਕ ਹੈ।
ਠੀਕ ਹੈ। ਹੂੰ ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਰੋਕਿਆ ਇੱਥੇ ਤੁਹਾਨੂੰ?
ਨੇ ਵਿੱਚ ਰੋਕ ਵੀ ਰਹੇ ਨੇ ਜੀ, ਵਿੱਚ ਜਾਣ ਵੀ ਦਿੰਦੇ ਨੇ, ਦੋਨੇ ਕੁਝ ਹੀ ਚੱਲ ਰਿਹਾ ਹੈਗਾ।
ਹੁਣ ਕਿੱਥੇ ਪਹੁੰਚਣਾ ਫਿਰ?
ਹੁਣ ਸੰਗਰੂਰ ਜਾ ਰਹੇ ਨੇ ਜੀ।
ਠੀਕ ਹੈ, ਬਿਲਕੁਲ ਜੀ। ਸੋ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਸੰਗਰੂਰ ਜਾਵਾਂਗੇ, ਅਸੀਂ ਜੋ ਧਰਨਾ ਪ੍ਰਦਰਸ਼ਨ ਉਸ ਦੇ ਵਿੱਚ ਪਹੁੰਚਣਾ। ਸੋ ਵੱਡੀ ਗਿਣਤੀ 'ਚ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਬਡਬਰ ਟੋਲ ਪਲਾਜ਼ਾ ਤੇ ਇੱਕ ਵੱਡਾ ਜਾਮ ਲੱਗਿਆ। ਪਹਿਲਾਂ ਇੱਥੇ ਧਰਨਾ ਲਗਾ ਦਿੱਤਾ ਸੀ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ, ਨੌਜਵਾਨਾਂ ਨੇ। ਉਸ ਤੋਂ ਬਾਅਦ ਜਿਹੜੀਆਂ ਬੱਸਾਂ, ਟਰਾਲੀਆਂ ਇੱਥੇ ਜਿਹੜੇ ਵਹੀਕਲ ਰੋਕੇ ਗਏ ਕਿ ਸੰਗਰੂਰ ਨਹੀਂ ਜਾਣਾ, ਉਹ ਵਹੀਕਲ ਉਸ ਤੋਂ ਬਾਅਦ ਉਹਨਾਂ ਨੇ ਇੱਥੋਂ ਲੰਘਾਏ। ਜਿਹੜੇ ਜਥੇਬੰਦਕ ਆਗੂ ਨੇ ਹੋਰ ਪਹੁੰਚੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ ਫਤਿਹ।
ਹਾਂਜੀ, ਕਿੱਥੋਂ ਬਾਬਾ ਜੀ ਤੁਸੀਂ?
ਅਸੀਂ ਆਪਣਾ ਅਨੰਦਪੁਰ ਸਾਹਿਬ ਦਿਆਲਪੁਰ ਭਾਈ ਕਾ ਬਾਬਾ ਲੱਸਾ ਸਿੰਘ ਜੀ।
ਜੀ ਠੀਕ ਹੈ, ਠੀਕ ਹੈ ਜੀ। ਹੁਣ ਜਿਹੜੀਆਂ ਟਰਾਲੀਆਂ ਅੱਗੇ ਵਧਾਈਆਂ ਨੇ ਜੀ, ਸੰਗਰੂਰ ਚ ਐਂਟਰ ਹੋਣਾ।
ਇਹ ਭਗਵੰਤ ਮਾਨ ਦੀ ਜੋ ਕੋਠੀ ਤੇ ਜਾਣਾ, ਉਹ ਆਂਦਾ ਹੁੰਦਾ ਸੀ ਸਾਡੇ ਘਰੇ ਆ ਕੇ ਮਿਲੋ।
ਜਿਹੜਾ ਪ੍ਰੋਗਰਾਮ ਲਿਖਿਆ ਹੋਈ ਹੂੰ
ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਸਾਡੇ ਘਰੇ ਖੁੱਲੇ ਆਓ, ਜਦੋਂ ਮਰਜ਼ੀ ਅਸੀਂ ਮਿਲਾਂਗੇ। ਹੁਣ ਬੰਦ ਕਰੀ ਜਾਂਦਾ, ਰੋਕੀ ਜਾਂਦਾ, ਉਹਨੂੰ ਚਾਹੀਦਾ ਮਿਲਣਾ।
ਇਹ ਰਾਹਾਂ 'ਚ ਰੋਕ ਰਹੇ ਆ।
ਹੁਣ ਉਦੋਂ ਆਂਦਾ ਸੰਥ ਸੱਥਾਂ 'ਚ ਜਾ ਕੇ ਮੈਂ ਸਰਕਾਰ ਚਲਾਊਂ।
ਹੂੰ
ਆਹ ਲੋਕ ਸੱਥਾਂ 'ਚ ਹੀ ਬੈਠੇ ਆ, ਹੁਣ ਤਾਂ ਸੜਕਾਂ ਤੇ ਬੈਠੇ ਆਏ, ਸੱਥਾਂ ਤੋਂ ਵੀ ਅੱਗੇ ਆਏ ਬੈਠੇ ਆ।
ਹੂੰ ਸਰਕਾਰ ਕਹਿੰਦੀ ਹੈ ਵੀ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜੀ, ਲੋਕ ਦੁਖੀ ਹੁੰਦੇ ਨੇ ਜਦੋਂ ਧਰਨੇ ਪ੍ਰਦਰਸ਼ਨ ਲੱਗ ਜਾਂਦੇ ਨੇ, ਐਵੇਂ ਦੀਆਂ ਗੱਲਾਂ ਵੀ ਸਰਕਾਰ ਦਾ ਆਪਦਾ।
ਲਾ ਐਂਡ ਆਰਡਰ ਸਰਕਾਰ ਹੀ ਤੋੜ ਰਹੀ ਹੈ, ਜਿਹੜੀ ਆ ਪੁਲਿਸ ਮੂਹਰੇ ਲਾ ਰਹੀ ਆ, ਆਹ ਰੋਕੀ ਜਾਂਦੀ ਹੈ ਲੋਕਾਂ ਨੂੰ। ਰੋਕਣ ਦਾ ਕਿਹੜਾ ਲਾ ਆਰਡਰ ਆਰਡਰ ਆ ਵੀ ਰੋਕੋ ਲੋਕਾਂ ਨੂੰ, ਧੱਕੇ ਨਾਲ ਰੋਕ ਕੇ ਰੱਖੋ ਕਿਸੇ ਨੂੰ, ਅੰਦਰ ਜੇਲ੍ਹਾਂ 'ਚ ਡੱਕ ਕੇ ਰੱਖੋ।
ਹੂੰ
ਸਾਰੇ ਜਿੰਨੇ ਸਾਡੇ ਲੀਡਰ ਸੀ ਅੰਦਰ ਡੱਕ ਲਏ ਆ।
ਹੂੰ
ਕਿਹੜਾ ਲਾ ਐਂਡ ਆਰਡਰ ਕਹਿੰਦਾ ਵੀ ਜਿਹੜਾ ਚੌਦਾਂ ਉੱਨੀ ਇੱਕੀ ਧਾਰਾ ਕਹਿੰਦੀ ਆ ਸੰਵਿਧਾਨ ਦੀ ਵੀ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਅਸੀਂ ਕਰ ਸਕਦੇ ਜਿੱਥੇ ਮਰਜ਼ੀ, ਤੇ ਕਿਹੜਾ ਲਾ ਐਂਡ ਆਰਡਰ ਇਹਨਾਂ ਦਾ ਜਿਹੜਾ ਕਹਿੰਦਾ ਵੀ ਲੋਕਾਂ ਨੂੰ ਅੰਦਰ ਜੇਲ੍ਹਾਂ 'ਚ ਡੱਕ ਲਓ, ਬਿਨਾਂ ਕਸੂਰ ਤੋਂ ਡੱਕ ਦਿਓ ਅੰਦਰ ਅੰਦਰ ਇਹ ਕਿਹੜਾ ਲਾ ਐਂਡ ਆਰਡਰ ਹੈ?
ਹੂੰ ਹੂੰ ਪਰ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਜੀ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਉਹ ਨਹੀਂ ਪਰਚੇ ਕਰ ਰਹੀ, ਇਹ ਤਾਂ ਜਿਹੜੇ ਸ਼ਿਕਾਇਤ ਕਰਦੇ ਨੇ ਉਹਨਾਂ ਦੇ ਕਾਨੂੰਨ ਦੇ ਅਨੁਸਾਰ ਪਰਚੇ ਹੋ ਰਹੇ ਨੇ, ਇਹ ਕਿਹੜਾ ਅਸੀਂ ਕਰ ਰਹੇ ਹਾਂ?
ਪਰ ਜਿਹੜਾ ਕੰਮ ਆ ਉਹ ਤਾਂ ਸਰਕਾਰ ਨੇ ਵੇਖਣਾ ਵੀ ਇਹ ਪਰਚਾ ਗਲਤ ਹੋ ਰਿਹਾ ਕਿ ਸਹੀ ਹੋ ਰਿਹਾ। ਲੋਕ ਤਾਂ ਹੁਣ ਮੈਂ ਕਹਿ ਦੂੰ ਵੀ ਕੋਈ ਬੰਦਾ ਮਾਰਤਾ, ਇਹ ਤਾਂ ਸਰਕਾਰ ਨੇ ਵੇਖਣਾ ਵੀ ਮਾਰਿਆ ਕਿ ਨਹੀਂ।
ਹੂੰ
ਮੈਂ ਕਹਿ ਦੂੰਗਾ ਵੀ ਕੱਲ ਨੂੰ ਇੱਥੇ ਜੀ ਤਿੰਨ ਸੌ ਦੋ ਹੋ ਗਈ, ਬੰਦਾ ਮਰ ਗਿਆ, ਤੇ ਕੱਲ ਨੂੰ ਮੇਰੇ ਆ ਕਹਿਣ ਤੇ ਹੀ ਅਗਲਾ ਅੰਦਰ ਕਰਦੇ, ਇਹ ਕਿਹੜੀ ਗੱਲ ਹੋਈ?
ਹੂੰ
ਇਹ ਸਰਕਾਰ ਵੇਖੇ ਵੀ ਬੰਦਾ ਮਰਿਆ ਕਿ ਨਹੀਂ ਹੋਇਆ, ਕਸੂਰ ਹੋਇਆ ਕਿ ਨਹੀਂ ਹੋਇਆ, ਉਹ ਤਾਂ ਦੇਖੇ ਨਾ।
ਹੂੰ ਠੀਕ ਹੈ।
ਪਹਿਲਾਂ ਇੱਕ ਪਾਸੇ ਤਾਂ ਪਹਿਲਾਂ ਇਹ ਇਨਕੁਆਰੀਆਂ ਕਰਦੇ, ਸਾਡਾ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੀ ਤਾਂ ਅਜੇ ਤੱਕ ਇਨਕੁਆਰੀਆਂ ਚੱਲੀ ਜਾਂਦੀਆਂ।
ਹੂੰ
ਜਿਹੜੇ ਸਾਡੇ ਸਿੰਘ ਅੰਦਰ ਆ ਉਹਨਾਂ ਦੀਆਂ ਇਨਕੁਆਰੀਆਂ ਅਜੇ ਤੱਕ ਚੱਲੀ ਜਾਂ ਉਹਨਾਂ ਦੇ ਤਾਂ ਇਨਕੁਆਰੀਆਂ ਅਜੇ ਤੱਕ ਇਹ ਸਿੱਧਾ ਅੰਦਰ ਠੋਕਦੇ ਆ। ਇਹਨਾਂ ਦੇ ਇਨਕੁਆਰੀ ਹੋਣੀ ਚਾਹੀਦੀ ਆ, ਉਹਨਾਂ ਦੀ ਇਨਕੁਆਰੀ ਹੋ ਕੇ ਮਤਲਬ ਹੋਣਾ ਚਾਹੀਦਾ।
ਹੂੰ ਨਹੀਂ, ਹੁਣ ਹੁਣ ਬਾਬਾ ਜੀ ਤੁਹਾਡੀ ਮੰਗ ਕੀ ਆ ਵੀ ਰਿਹਾ ਹੋਣਾ ਚਾਹੀਦਾ ਭਾਨਾ ਸਿੱਧੂ ਕਿਵੇਂ ਦਾ, ਜਿਵੇਂ ਪ੍ਰੋਟੈਸਟ?
ਹਾਂ, ਭਾਨਾ ਭਾਨਾ ਸਿੱਧੂ ਵੀ ਰਿਹਾ ਹੋਣਾ ਚਾਹੀਦਾ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਠੋਕੇ ਪਏ ਆ, ਝੂਠੀ ਐਨ ਐਸ ਏ ਲਾਈ ਵੀ ਆ, ਉਹ ਵੀ ਰਿਹਾ ਹੋਣੇ ਚਾਹੀਦੇ ਆ। ਬੰਦੀ ਸਿੱਖ ਆ, ਉਹ ਵੀ ਰਿਹਾ ਹੋਣੇ ਚਾਹੀਦੇ ਜਿਹੜੇ ਅੰਦਰ ਠੋਕੇ ਪਏ ਆ ਵਿਚਾਰੇ, ਜਿਨ੍ਹਾਂ ਨੇ ਕੋਈ ਕਸੂਰ ਨਹੀਂ।
ਹੂੰ
ਇੱਕ ਪਾਸੇ ਤਾਂ ਇਹਨਾਂ ਨੇ ਕਿਸ਼ੋਰੀ ਲਾਲ ਵਰਗੇ ਉਹ ਸੱਤ ਸੱਤ ਜਿਹੜੇ ਮਤਲਬ ਫਾਂਸੀਆਂ ਦੇ ਮਾਲਕ ਸੀ, ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ, ਉਹਨਾਂ ਨੂੰ ਤਾਂ ਵੀ ਇਹਨਾਂ ਨੇ ਰਿਹਾ ਕਰਤਾ।
ਹੂੰ
ਇੱਕ ਪਾਸੇ ਜਿਹੜੀਆਂ ਉਹ ਇਹਨਾਂ ਦੀ ਪ੍ਰਿਗਿਆ ਜੈਨ ਵਰਗੀ ਗਈ ਸੀ, ਉਹ ਪ੍ਰਿਗਿਆ ਠਾਕਰ ਵਰਗੀਆਂ, ਉਹਨਾਂ ਨੂੰ ਇਹਨਾਂ ਨੇ ਐਮਪੀ ਬਣਾਤਾ।
ਹੂੰ
ਇੱਕ ਪਾਸੇ ਆ ਪ੍ਰਦੀਪ ਕਲੇਰ ਆ ਜਿਹੜਾ ਗੁਰੂ ਮਹਾਰਾਜ ਦਾ ਦੋਸ਼ੀ ਆ, ਉਹ ਅਯੁੱਧਿਆ ਦੇ ਵਿੱਚ ਉਹਨੇ ਲੰਗਰ ਲਾਈ ਬੈਠਾ ਤੇ ਗੁਰੂ ਮਹਾਰਾਜ ਦਾ ਦੋਸ਼ੀ ਆ, ਉਹ ਉਹ ਵੀ ਅੰਦਰ ਹੋਣੇ ਚਾਹੀਦੇ। ਗੁਰੂ ਮਹਾਰਾਜ ਦੇ ਦੋਸ਼ੀ ਦਾ ਅੰਦਰ ਕਰੇ ਨਹੀਂ ਇਹਨਾਂ ਨੇ।
ਹੂੰ
ਉਦੋਂ ਲਾ ਐਂਡ ਆਰਡਰ ਇਹਨਾਂ ਦਾ ਕਿੱਧਰ ਜਾਂਦਾ ਉਦੋਂ?
ਹੂੰ ਬਿਲਕੁਲ। ਹੁਣ ਕੀ ਪਲੈਨਿੰਗ ਹੈ ਇੱਥੇ ਬਡਬਰ ਟੋਲ ਪਲਾਜ਼ੇ ਤੇ ਖੜਨਾ ਜਾਂ ਕੁਛ ਆਗੂ ਅੱਗੇ ਚਲੇ ਗਏ ਨੇ, ਅੱਗੇ ਵਧਣਾ ਤੁਸੀਂ?
ਇਹ ਜੀ ਜਿਹੜੀ ਆ ਮਤਲਬ ਜਾ ਕੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ, ਉੱਥੇ ਜਾਣਾ।
ਹੂੰ ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਬਡਬਰ ਟੋਲ ਪਲਾਜ਼ਾ ਦੀਆਂ ਸਿੱਧੀਆਂ ਦਿਖਾ ਰਿਹਾ, ਜਿੱਥੇ ਜਿਹੜੇ ਨੌਜਵਾਨ ਨੇ ਜਾਂ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਉਹ ਅੱਗੇ ਵਧ ਰਹੇ ਨੇ ਕਿ ਸੰਗਰੂਰ ਜਾਣਾ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਜਦ ਕਿ ਪੁਲਿਸ ਪ੍ਰਸ਼ਾਸਨ ਸਵੇਰ ਤੋਂ ਹੀ ਪੂਰਾ ਮੁਸਤੈਦ ਆ। ਸੰਗਰੂਰ ਦੇ ਆਲੇ ਦੁਆਲੇ ਕਾਫੀ ਵੱਡੇ ਨਾਕੇ ਲੱਗੇ ਹੋਏ ਨੇ ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਪਰ ਬਡਬਰ ਟੋਲ ਪਲਾਜ਼ਾ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਜਿੱਥੋਂ ਜਿਹੜੇ ਨੌਜਵਾਨ ਨੇ ਅੱਗੇ ਵੱਧ ਚੁੱਕੇ ਨੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਨੇ ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਜਿਹੜਾ ਪ੍ਰਦਰਸ਼ਨ ਉਲੀਕਿਆ ਸੀ ਉਹ ਕਰਾਂਗੇ, ਕਿਉਂਕਿ ਭਾਨਾ ਸਿੱਧੂ ਦੇ ਹੱਕ 'ਚ ਜਿਹੜਾ ਵੱਡਾ ਪ੍ਰੋਟੈਸਟ ਆ ਤੇ ਲੱਖਾ ਸਿਧਾਣਾ ਵੀ ਲਾਈਵ ਹੋਏ। ਉਹਨਾਂ ਨੇ ਲੱਖਾ ਸਿਧਾਣਾ ਨੇ ਲਾਈਵ ਹੋ ਕੇ ਇਹੀ ਕਿਹਾ ਕਿ ਸਰਕਾਰ ਫਲੋਪ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਅਸੀਂ ਜਿਹੜਾ ਪ੍ਰਦਰਸ਼ਨ ਆ ਉਹ ਫਲੋਪ ਨਹੀਂ ਹੋਣ ਦੇਵਾਂਗੇ। ਅਤੇ ਲਗਾਤਾਰ ਹੁਣ ਸੰਗਰੂਰ ਵੱਲ ਨੌਜਵਾਨ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਪਹੁੰਚ ਰਹੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Sangrur.